Khabra ਵਾਲੇ ਬਲੌਗ ਦੇ ਵਿੱਚ ਸਵਾਗਤ ਹੈ ਤੁਹਾਡਾ। ਤੇ ਅੱਜ ਜਿਹੜੀ ਖਬਰ ਹੈ, ਖਬਰ ਇਹ ਹੈ ਕਿ ਅੱਜ ਫੋਕ ਸਿੰਗਰ ਜੋ ਕਿ Gurmeet ਮੀਤ ਜੀ, ਜਿਨ੍ਹਾਂ ਦੀ ਆਵਾਜ਼ ਦੇ ਵਿੱਚ ਕੁਲਦੀਪ ਮਾਣਕ ਜੀ, ਉਸਤਾਦ ਜੋ ਕੁਲਦੀਪ ਮਾਣਕ ਜੀ, ਉਹਨਾਂ ਦੀ ਝਲਕ ਨਜ਼ਰ ਆਉਂਦੀ ਹੈ। ਤੇ ਆਓ ਅੱਜ ਉਹਨਾਂ ਨਾਲ ਤੁਹਾਡੀ ਮੁਲਾਕਾਤ ਕਰਾਨਾ। Gurmeet ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਅੱਜ ਟਾਈਮ ਦਿੱਤਾ ਖਬਰਾਂ ਵਾਲੇ ਬਲੌਗ ਦੇ ਲਈ। ਹਾਂਜੀ, ਕੀ ਕਹਿਣਾ ਚਾਹੋਗੇ? ਤੇ ਪਹਿਲੀ ਗੱਲ ਤਾਂ ਤੁਸੀਂ ਜਿਹੜਾ ਸੱਭਿਆਚਾਰ ਨੂੰ ਸੰਭਾਲ ਕੇ ਰੱਖਿਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਡੇ ਆਪਣੇ Gurmeet ਮੀਤ ਵੱਲੋਂ। ਪੰਜਾਬੀ ਸੱਭਿਆਚਾਰ ਮੈਂ ਸਾਂਭਣ ਵਾਲਾ ਕੌਣ ਹੁੰਨਾ? ਮੈਂ ਪ੍ਰਮਾਤਮਾ ਦੇ ਆਸ਼ੀਰਵਾਦ ਦੇ ਨਾਲ, ਮਾਂ-ਬਾਪ ਦੇ ਆਸ਼ੀਰਵਾਦ ਦੇ ਨਾਲ, ਬਾਪੂ ਦੇਵ ਥਰੀਕਿਆਂ ਵਾਲਾ ਜੀ ਦੇ ਆਸ਼ੀਰਵਾਦ ਦੇ ਨਾਲ ਲੱਗਿਆ ਹੋਇਆ ਪੰਜਾਬੀ ਕਲਚਰ ਦੇ ਉੱਤੇ। ਕਲੀਆਂ, ਲੋਕ ਗਾਥਾਵਾਂ, ਕਿੱਸੇ ਜਿਹੜੇ ਸਾਡੇ ਬਚੇ ਰਹਿਣੇ ਚਾਹੀਦੇ ਆ, ਜਿਹੜੇ ਸਾਡੇ ਸੂਰਮੇ ਹੋਏ ਆ, ਸਾਡੇ ਯੋਧੇ ਹੋਏ ਆ, ਉਹ ਸਾਡੇ ਆਉਣ ਵਾਲੇ ਬੱਚਿਆਂ ਨੂੰ ਪਤਾ ਹੋਣਾ ਚਾਹੀਦਾ। ਤੇ ਇੱਥੇ ਦੋ ਕੁ ਬੋਲ ਮਾਂ ਹੁੰਦੀ ਏ ਮਾਂ ਦੇ ਮੈਂ ਸਾਂਝੇ ਕਰ ਦਿੰਦਾ, ਕੁਲਦੀਪ ਮਾਣਕ ਸਾਹਿਬ ਜੀ ਦਾ ਗਾਇਆ ਹੋਇਆ ਤੇ ਬਾਪੂ ਦੇਵ ਥਰੀਕਿਆਂ ਵਾਲਾ ਜੀ ਦਾ ਲਿਖਿਆ ਹੋਇਆ। ਓ ਮਾਂ ਹੁੰਦੀ ਏ ਮਾਂ ਓ ਦੁਨੀਆ ਵਾਲਿਓ, ਓ ਮਾਂ ਹੈ ਠੰਡੜੀ ਛਾਂ ਓ ਦੁਨੀਆ ਵਾਲਿਓ। ਮਾਂ ਦੀ ਪੂਜਾ ਰੱਬ ਦੀ ਪੂਜਾ, ਮਾਂ ਤੇ ਰੱਬ ਦਾ ਰੂਪ ਹੈ ਦੂਜਾ। ਓ ਮਾਂ ਹੈ ਰੱਬ ਦਾ ਨਾਂ ਓ ਦੁਨੀਆ ਵਾਲਿਓ, ਓ ਮਾਂ ਹੁੰਦੀ ਏ ਮਾਂ ਓ ਦੁਨੀਆ ਵਾਲਿਓ।
ਮੀਤ ਜੀ, ਤੁਸੀਂ ਗਾਣਾ ਗਾਇਆ ਮਾਂ ਹੁੰਦੀ ਹੈ ਮਾਂ ਉਹ ਦੁਨੀਆ ਵਾਲਿਓ, ਤੇ ਅੱਜ ਕੱਲ ਜਿਹੜਾ ਹੁਣ ਇਸ ਟਾਈਮ ਮਾਹੌਲ ਚੱਲ ਰਿਹਾ, ਉਹ ਵਿਆਹ ਦਾ ਸੀਜ਼ਨ ਚੱਲ ਰਿਹਾ, ਤੇ ਵਿਆਹ ਵਾਲੇ ਸੀਜ਼ਨ ਦੇ ਵਿੱਚ ਤੁਹਾਡੀ ਕਿੰਨੀ ਕੁ ਤਿਆਰੀ, ਤੇ ਵਿਆਹ ਬਾਰੇ ਕੋਈ ਗੀਤ ਜਿਹੜਾ ਤੁਸੀਂ ਲਿਖਿਆ ਹੋਵੇ ਤੇ ਗਾਇਆ ਹੋਵੇ, ਉਹਦੇ ਬਾਰੇ ਤੁਸੀਂ ਦੋ ਬੋਲ ਸੁਣਾ ਦਿਓ।
ਬਿਲਕੁਲ ਵਿਆਹਾਂ ਵਾਲੇ ਗੀਤ ਮੇਰੇ ਬਹੁਤ ਰਿਕਾਰਡ ਹੋਏ ਆ। ਭਿੰਦਰ ਸਿੱਖਾਂ ਵਾਲਾ ਜੀ ਦੇ ਲਿਖੇ ਹੋਏ ਗੀਤ ਰਿਕਾਰਡ ਹੋਏ ਆ, ਹਰਵਿੰਦਰ ਕਾਹਲੋਂ ਜੀ ਦੇ ਲਿਖੇ ਹੋਏ ਗੀਤ ਰਿਕਾਰਡ ਹੋਏ ਆ। ਤੇ ਉੱਦਾਂ ਮੈਂ ਨੱਚਣ ਟੱਪਣ ਵਾਸਤੇ ਮਾਣਕ ਸਾਹਿਬ ਦਾ ਗੀਤ ਸੁਣਾ ਦਿੰਦਾ। ਹੋ ਸਾਨੂੰ ਨੱਚ ਕੇ ਵਿਖਾ ਜਰਨੈਲ ਕੁਰੇ, ਨੀ ਤੇਰੇ ਦਿਓਰ ਦਾ ਵਿਆਹ ਜਰਨੈਲ ਕੁਰੇ, ਨੀ ਸਾਨੂੰ ਨੱਚ ਕੇ ਵਿਖਾ ਜਰਨੈਲ ਕੁਰੇ। ਹੋ ਮੱਥਾ ਤੇਰਾ ਜਾਪਦਾ ਏ ਚੌਦਵੀਂ ਦਾ ਚੰਦ ਨੀ, ਲਾਲ ਲਾਲ ਬੁੱਲੀਆਂ ਤੇ ਚਿੱਟੇ ਚਿੱਟੇ ਦੰਦ ਨੀ। ਉਹ ਜਰਾ ਹੱਸ ਕੇ ਵਿਖਾ ਜਰਨੈਲ ਕੁਰੇ, ਨੀ ਤੇਰੇ ਦਿਓਰ ਦਾ ਵਿਆਹ ਜਰਨੈਲ ਕੁਰੇ।
Gurmeet ਜੀ, ਇੱਕ ਕੰਟਰੋਵਰਸੀ ਤੁਹਾਡੇ ਨਾਲ ਇਹ ਰਹੀ ਹੈ, ਭੁਪਿੰਦਰ ਬੱਬਲ ਦਾ ਜਿਹੜਾ ਗੀਤ ਮਸ਼ਹੂਰ ਹੋਇਆ ਅਰਜਨ ਵੈਲੀ, ਤੇ ਉਹ ਦਾਅਵਾ ਕੀਤਾ ਜਾਂਦਾ ਕਿ ਤੁਸੀਂ ਗਾਇਆ ਸਭ ਤੋਂ ਪਹਿਲਾਂ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ,
ਇਹ ਕਿਹੜੇ ਸੰਨ 'ਚ ਤੁਸੀਂ ਗਾਇਆ ਸੀਗਾ?
ਦੋ ਹਜ਼ਾਰ ਪੰਦਰਾਂ ਵਿੱਚ ਮੇਰੀ ਆਵਾਜ਼ 'ਚ ਗੀਤ ਉਹ ਰਿਕਾਰਡ ਹੋਇਆ, ਬਾਪੂ ਦੇਵ ਥਰੀਕਿਆਂ ਵਾਲਾ ਜੀ ਦਾ ਲਿਖਿਆ ਹੋਇਆ ਗੀਤ ਆ। ਤੇ ਐਨੀਮਲ ਫਿਲਮ ਵਾਲਿਆਂ ਨੇ ਇਹਨੂੰ ਕੱਟ ਵੱਢ ਕਰਕੇ ਆਪਣੇ ਨਾਂ ਤੇ ਕਰ ਲਿਆ, ਵਰਤ ਲਿਆ, ਕਮਰਸ਼ੀਅਲ ਪੈਸਾ ਵੀ ਕਮਾ ਲਿਆ, ਨਾਂ ਵੀ ਕਮਾ ਲਿਆ। ਔਰ ਸਭ ਤੋਂ ਜਿਹੜੀ ਵੱਡੀ ਮੈਨੂੰ ਲੱਗਦੀ ਜਿਹਦੇ ਕਰਕੇ ਮੈਂ ਇਹਦਾ ਰੌਲਾ ਪਾਇਆ, ਕਿ ਉਹ ਦੇਵ ਸਾਹਿਬ ਦਾ ਲਿਖਿਆ ਹੋਇਆ ਗੀਤ ਆ, ਉਹਦੇ ਵਿੱਚ ਉਹਨਾਂ ਨੇ ਫਿਲਮ ਫੇਅਰ ਅਵਾਰਡ ਜਿਹੜਾ ਗੀਤਕਾਰੀ ਦਾ ਵੀ ਲੈ ਗਿਆ, ਚਲੋ ਗਾਇਕੀ ਦਾ ਲੈ ਗਿਆ, ਉਹਨਾਂ ਨੇ ਗਾਇਆ ਸੀ, ਕੋਈ ਗੱਲ ਨਹੀਂ, ਕੋਈ ਵੀ ਗਾ ਸਕਦਾ, ਪਰ ਗੀਤਕਾਰ ਨਾਲ ਬਹੁਤ ਵੱਡਾ ਧੱਕਾ ਆ ਦੇਵ ਸਾਹਿਬ ਦੇ ਨਾਲ। ਤੇ ਅਸੀਂ ਕੇਸ ਵੀ ਕੀਤਾ ਸੀ, ਚੱਲ ਵੀ ਰਿਹਾ, ਦੇਖੋ ਕੀ ਗੱਲ ਬਣਦੀ ਆ। ਬਾਕੀ ਅਸੀਂ ਆਪਦਾ ਹੱਕ ਮੰਗਣ ਲਈ ਲੜਦੇ ਰਵਾਂਗੇ।
ਤੁਸੀਂ ਕਿਹੜੇ ਸੰਨ ਵਿੱਚ ਇਹ ਗੀਤ ਗਾਇਆ ਸੀਗਾ?
ਦੋ ਹਜ਼ਾਰ ਪੰਦਰਾਂ ਦੇ ਵਿੱਚ ਇਹ ਗੀਤ ਮੇਰੀ ਆਵਾਜ਼ 'ਚ ਰਿਕਾਰਡ ਹੋਇਆ ਸੀ ਤੇ ਸ਼ੂਟਿੰਗ ਇਹਦੀ ਕੀਤੀ ਸੀ ਡੇਵੀਏਟ ਇੰਜੀਨੀਅਰਿੰਗ ਕਾਲਜ ਦੇ ਵਿੱਚ, ਤੇ ਦੇਵ ਸਾਹਿਬ ਖੁਦ ਇਹਦੇ ਵਿੱਚ ਆਪ ਬੈਠੇ ਹੋਏ ਆ, ਦਲਵਿੰਦਰ ਦਿਆਲਪੁਰੀ ਜੀ ਸਾਡੇ ਗਾਇਕ ਵੱਡੇ ਭਰਾ ਸਾਡੇ, ਉਹ ਵਿੱਚ ਬੈਠੇ ਹੋਏ ਆ। ਮਨੂ ਗੰਭੀਰ ਜੀ ਨੇ ਇਹਦੀ ਰਿਕਾਰਡਿੰਗ ਕੀਤੀ ਸੀ, ਲੁਧਿਆਣੇ ਵਿੱਚ ਇਹਦੀ ਰਿਕਾਰਡਿੰਗ ਹੋਈ ਸੀ ਔਰ ਸੱਤ ਲੱਖ ਤੋਂ ਉੱਤੇ ਵਿਊ YouTube ਦੇ ਉੱਤੇ Gurmeet ਮੀਤ ਨਾਲ ਅਰਜਨ ਵੈਲੀ ਭਰ ਕੇ ਤੁਸੀਂ ਸੁਣ ਸਕਦੇ। ਔਰ ਲੋਕਾਂ ਨੇ ਸਾਡਾ ਸਾਥ ਬਹੁਤ ਦਿੱਤਾ। ਪਹਿਲਾਂ ਸਾਨੂੰ ਟਰੋਲ ਵੀ ਹੋਇਆ ਕਿ ਤੁਸੀਂ ਲੱਤਾਂ ਖਿੱਚਦੇ ਆ, ਤੁਸੀਂ ਆਹ ਕਰਦੇ ਹੋ। ਜਦੋਂ ਸਾਨੂੰ ਅਸੀਂ ਫਿਰ ਪ੍ਰੂਫ ਦੇ ਦਿੱਤਾ, ਉਹਨੇ ਦੇਵ ਸਾਹਿਬ ਦਾ ਨਾਂ ਲੈ ਕੇ ਭੁਪਿੰਦਰ ਬੱਬਲ ਜੀ ਗਾਉਂਦੇ ਮੋਹਰੇ ਆ ਗਏ। ਉਸ ਤੋਂ ਬਾਅਦ ਫਿਰ ਸਾਨੂੰ ਲੋਕ ਥੋੜ੍ਹੇ ਜਿਹੇ ਠੰਡੇ ਪੈ ਗਏ, ਫਿਰ ਲੋਕ ਕਹਿਣ ਲੱਗ ਪਏ ਵੀ ਨਹੀਂ ਯਾਰ ਗੀਤ ਤਾਂ ਵਾਕਿਆ ਮੀਤ ਦਾ ਗਾਇਆ, ਉਹ ਦੇਵ ਸਾਹਿਬ ਦਾ ਲਿਖਿਆ ਹੋਇਆ ਆ।
ਜੀ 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 ਯਾਨੀ ਕਿ ਆਖਰ ਉਹ ਮੰਨ ਹੀ ਗਏ ਕਿ ਗੀਤ ਤੁਸੀਂ ਸਭ ਤੋਂ ਪਹਿਲਾਂ ਗਾਇਆ।
ਹਾਂਜੀ ਹਾਂਜੀ।
ਤੇ ਜਾਂਦੇ ਜਾਂਦੇ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ ਸਰੋਤਿਆਂ ਨੂੰ ਆਪਣੇ, ਤੇ ਕੀ ਫਿਊਚਰ ਪਲਾਨ ਕੀ ਹੈ ਤੁਹਾਡੇ?
ਮੈਂ ਫਿਊਚਰ ਦੇ ਵਿੱਚ ਹੁਣ ਡਿਊਟ ਜੋੜੀ ਬਣਾ ਰਿਹਾ ਜੀ, ਨਾਲ ਡਿਊਟ ਗੀਤ ਆ ਰਿਹਾ ਮੇਰੇ, ਡਿਊਟ ਪ੍ਰੋਗਰਾਮ ਲਾਵਾਂਗੇ, ਕਲਚਰਲ ਗੀਤ ਆ ਰਿਹਾ। ਮੇਰਾ ਇੱਕ ਗੀਤ ਆਇਆ ਪੁੱਤ ਜੱਟ ਦਾ ਮਾਰੇ ਲਲਕਾਰੇ ਤੇਰੇ ਕਰਕੇ ਸੋਹਣੀਏ ਨੀ, ਬੀਟ Song Minder ਨਵੇਂ ਪਿੰਡੀਆ ਜੀ ਦਾ ਲਿਖਿਆ ਹੋਇਆ ਤੇ ਸਤਨਾਮ ਥਿਆਰਾ ਜੀ ਨੇ ਇਹਨੂੰ ਤਿਆਰ ਕੀਤਾ, ਸੰਸੇਨ ਡੀਜੇ ਉਹਨਾਂ ਦਾ ਹੈਗਾ ਯੂਕੇ ਦੇ ਵਿੱਚ। ਤੇ ਇਹਨੂੰ ਗੀਤ ਨੂੰ ਵੀ ਜ਼ਰੂਰ ਸੁਣਿਓ। ਪਾਣੀ ਨੂੰ ਬਚਾਓ, ਰੁੱਖਾਂ ਨੂੰ ਬਚਾਓ, ਕੁੱਖਾਂ ਨੂੰ ਬਚਾਓ। ਇੱਕ ਮੈਸੇਜ ਜਿਹੜਾ ਮੈਂ ਹਰ ਥਾਂ ਤੇ ਦਿੰਨਾ ਟ੍ਰੈਫਿਕ ਵਾਲਾ, ਭਰਾਵੋ ਗੱਡੀਆਂ ਹੌਲੀ ਚਲਾਓ, ਤੁਸੀਂ ਪਤਾ ਨਹੀਂ ਕਿਹੜੀ ਮਾਂ ਦਾ ਪੁੱਤ ਥੱਲੇ ਦੇ ਕੇ ਮਾਰ ਦੇਣਾ। ਹੱਥ ਜੋੜ ਕੇ ਬੇਨਤੀ ਕਰਦਾ, ਹੌਲੀ ਚਲਾਓ, ਹੌਲੀ ਚਲਾਓ। ਚੰਦ ਤੇ ਜਾਣਾ ਤੇ ਹੋਰ ਜਰੀਏ ਆ, ਗੱਡੀਆਂ ਦੇ ਵਿੱਚ ਚੰਦ ਤੇ ਨਹੀਂ ਜਾਇਆ ਜਾ ਸਕਦਾ। ਜੇ ਕੋਈ ਗਲਤੀ ਹੋਵੇ ਤਾਂ ਮਾਫੀ।
ਸੋ ਬਹੁਤ ਮਜ਼ਾ ਆਇਆ ਜੀ ਤੁਹਾਡਾ interview ਕਰਕੇ, ਤੇ ਲੋਕਾਂ ਨੂੰ ਵੀ ਮੈਂ ਇਹ ਅਪੀਲ ਕਰਾਂਗਾ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋ, ਤੇ ਇਹਨਾਂ ਦਾ ਚੈਨਲ ਜਿਹੜਾ Gurmeet ਸਰ, ਆਪਣੇ ਚੈਨਲ ਦਾ ਨਾਮ ਦੱਸ ਦਿਓ ਜੀ।
ਗੁਰ Gurmeet ਮੀਤ ਪ੍ਰੋਡਕਸ਼ਨ ਹੈ ਜੀ, ਤੇ ਉਹਨੂੰ ਵੀ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ। ਕੇ ਐਂਟਰਟੇਨਰਸ ਆਪਣੇ ਦੋਸਤ ਮਿੱਤਰ ਗੁਰਧਿਆਨ ਸਿੰਘ ਖਰੋੜ ਸਾਹਿਬ ਦਾ, ਉਹਨੂੰ ਵੀ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ। Binder production U S A, ਉਹ ਵੀ ਆਪਣਾ ਹੀ ਚੈਨਲ ਆ, ਉਹਨੂੰ ਵੀ ਕਰ ਸਕਦੇ। ਬਹੁਤ ਬਹੁਤ ਧੰਨਵਾਦ ਜੀ।
ਜੀ ਜੀ ਬਹੁਤ ਬਹੁਤ ਧੰਨਵਾਦ। ਇਹਨਾਂ ਨੇ ਮੈਸੇਜ ਦਿੱਤਾ ਲਾਸਟ ਵਿੱਚ ਕਿ ਜਿਹੜਾ ਟ੍ਰੈਫਿਕ ਹੈ ਉਹ ਜਿਹੜਾ ਸਾਨੂੰ ਕੰਟਰੋਲ ਕਰਨਾ ਚਾਹੀਦਾ ਤੇ ਗੱਡੀਆਂ ਜਿਹੜੀਆਂ ਹੌਲੀ ਚਲਾਉਣੀ ਚਾਹੀਦੀਆਂ। ਬਹੁਤ ਵਧੀਆ ਮੈਸੇਜ ਦਿੱਤਾ, ਕਿਉਂਕਿ ਚੰਨ ਤੇ ਜਾਣ ਲਈ ਕਹਿੰਦੇ ਹੋਰ ਵੀ ਰਸਤੇ ਨੇ, ਪਰ ਜਿਹੜਾ ਸੜਕ ਦੇ ਉੱਤੇ ਆਪਾਂ ਨਹੀਂ ਚੰਨ ਦੇ ਉੱਤੇ ਪਹੁੰਚ ਸਕਦੇ, ਇਸ ਲਈ ਜਿੰਨਾ ਹੋ ਸਕੇ ਗੱਡੀ ਨੂੰ ਹੌਲੀ ਚਲਾਓ। ਬਹੁਤ ਬਹੁਤ ਧੰਨਵਾਦ Gurmeet ਜੀ ਤੁਹਾਡਾ ਸਾਡੇ ਨਾਲ ਜੁੜਨ ਲਈ।
Thank you ਜੀ, thank you ਜੀ।
ਧੰਨਵਾਦ।